ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਨਾਲ ਨਜਿੱਠਣ ਲਈ ਗੁਰਦਾਸਪੁਰ ਵਿੱਚ ਨਹਿਰੀ ਵਿਭਾਗ ਨੇ ਕੀਤੇ ਪੂਰੇ ਪ੍ਰਬੰਧ, ਪਰ ਜਦੋਂ ਉਹਨਾਂ ਨੂੰ ਜ਼ਮੀਨੀ ਹਕੀਕਤ ਦੇਖਿਆ ਗਿਆ ਤਾਂ ਉਹ ਦਾਅਵੇ ਕਿਤੇ ਨਾ ਕਿਤੇ ਪਾਏ ਗਏ ਖੋਖਲੇ। ਪਰ ਆਓ ਤੁਹਾਡੇ ਨਾਲ ਗੱਲਬਾਤ ਵੀ ਕਰਾਉਂਦੇ ਆ ਕਿਸਾਨਾਂ ਦੀ ਤੇ ਨਾਲ ਦੀ ਨਾਲ ਐਸਡੀਓ ਅਮਿਤ ਕੁਮਾਰ ਨਾਲ ਵੀ ਗੱਲਬਾਤ ਕਰਾਉਂਦੇ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਹੜ੍ਹ ਪ੍ਰਬੰਧਾਂ ਨੂੰ ਲੈ ਕੇ ਗੁਰਦਾਸਪੁਰ ਦੇ ਨਹਿਰੀ ਵਿਭਾਗ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਬਾਰੇ ਨਹਿਰੀ ਵਿਭਾਗ ਦੇ ਐਸਡੀਓ ਅਮਿਤ ਕੁਮਾਰ ਨੇ ਦੱਸਿਆ ਕਿ ਗੁਰਦਾਸਪੁਰ ਵਿੱਚ ਨਹਿਰੀ ਵਿਭਾਗ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਇੱਕ ਕੰਟਰੋਲ ਰੂਮ ਬਣਾਇਆ ਗਿਆ ਹੈ, ਜਿੱਥੇ 24 ਘੰਟੇ ਕਰਮਚਾਰੀ ਡਿਊਟੀ ਦਿੰਦੇ ਹਨ ਅਤੇ ਇੱਕ ਫੋਨ ਨੰਬਰ ਵੀ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵਿਭਾਗ ਵੱਲੋਂ 10 ਕਰੋੜ ਦੇ ਦਰਿਆਵਾਂ ਨੂੰ ਪੱਕਾ ਕਰਨ ਵਾਸਤੇ ਖਰਚੇ ਗਏ ਹਨ ਅਤੇ ਸਫਾਈ ਦੇ ਕੰਮ ਕਰਵਾਏ ਜਾ ਰਹੇ ਹਨ ਅਤੇ 3 ਕਰੋੜ ਦੇ ਕੰਮ ਨਹਿਰਾਂ ਦੀ ਸਫਾਈ ਵਾਸਤੇ ਪਹਿਲਾਂ ਹੀ ਕੰਮ ਕਰਵਾ ਚੁੱਕੇ ਹਾਂ ਅਤੇ 70,000 ਦੇ ਕਰੀਬ ਜ਼ਰੂਰਤ ਪੈਣ ਤੇ ਵਰਤਣ ਵਾਸਤੇ ਬੋਰਿਆਂ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਨੇ ਕਿਹਾ, ਨਹਿਰੀ ਵਿਭਾਗ ਨੇ ਹੜ੍ਹਾਂ ਨਾਲ ਨਜਿੱਠਣ ਵਾਸਤੇ ਪੂਰੇ ਪ੍ਰਬੰਧ ਕਰ ਲਏ ਗਏ ਹਨ। ਇਹ ਗੱਲ ਸਾਰੀ ਜਿਹੜੀ ਹੈ ਅਮਿਤ ਕੁਮਾਰ ਐਸਡੀਓ ਨਹਿਰੀ ਵਿਭਾਗ ਨੇ ਕਹੀ। ਉਧਰ ਜਦੋਂ ਨਹਿਰੀ ਵਿਭਾਗ ਵੱਲੋਂ ਜੋ ਕਰੋੜਾਂ ਰੁਪਏ ਖਰਚ ਕਰਕੇ ਨਹਿਰ ਵਿਭਾਗ ਵੱਲੋਂ ਜਿਨ੍ਹਾਂ ਨਹਿਰਾਂ ਦੀ ਸਫਾਈ ਕਰਾਈ ਗਈ, ਉਹ ਨਹਿਰਾਂ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਹੀ ਪਏ ਹੋ। ਅਸਲੀ ਜਦੋਂ ਗਰਾਊਂਡ ਤੇ ਜਾ ਕੇ ਪੱਤਰਕਾਰਾਂ ਨੇ ਇਹਦੀ ਰਿਐਲਿਟੀ ਦੇਖੀ ਤਾਂ ਉੱਥੇ ਕੁਝ ਹੋਰ ਹੀ ਨਿਕਲਿਆ। ਇਸ ਮੌਕੇ ਮੌਜੂਦ ਕਿਸਾਨਾਂ ਨੇ ਕਿਹਾ ਕਿ ਨਹਿਰੀ ਵਿਭਾਗ ਨੇ ਸਫਾਈ ਦੇ ਨਾਮ ਤੇ ਸਿਰਫ ਖਾਨਾ ਪੂਰਤੀ ਹੀ ਕੀਤੀ ਹੈ। ਇਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਵਿਭਾਗ ਨੇ ਸਫਾਈ ਦੇ ਟੈਂਡਰ ਬਹੁਤ ਲੇਟ ਕੀਤੇ ਅਤੇ ਜਦੋਂ ਨਹਿਰਾਂ ਵਿੱਚ ਕੰਮ ਕਰਨ ਦੀ ਵਾਰੀ ਆਈ ਉਦੋਂ ਨਹਿਰਾਂ ਵਿੱਚ ਪਾਣੀ ਛੱਡ ਦਿੱਤਾ, ਜਿਸ ਕਰਕੇ ਟੇਲਾਂ ਤੇ ਪਾਣੀ ਨਹੀਂ ਪਹੁੰਚ ਸਕਿਆ। ਇਸ ਕਰਕੇ ਇਸ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਨਹਿਰੀ ਵਿਭਾਗ ਨੇ ਖਾਸ ਕਰਕੇ ਨਹਿਰਾਂ ਦੀ ਸਫਾਈ ਕਰਨ ਦੇ ਲਈ ਜਿਹੜਾ ਆ ਉਹ ਮਜ਼ਦੂਰ ਲਗਾਏ ਸੀ, ਜੋ ਕਿ ਪਿੰਡਾਂ ਦੇ ਵਿੱਚ ਨਰੇਗਾ ਦੇ ਮਜ਼ਦੂਰਾਂ ਵੱਲੋਂ ਸਫਾਈ ਕੀਤੀ ਜਾ ਰਹੀ ਸੀ, ਪਰ ਇਹ ਸਫਾਈ ਵਾਸਤੇ ਉਹਨਾਂ ਨੂੰ ਬੜੀ ਹੀ ਦੇਰ ਦੇ ਨਾਲ ਲਗਾਇਆ ਤੇ ਉਚਿਤ ਟਾਈਮ ਦੇ ਉੱਤੇ ਨਾ ਲੱਗਣ ਕਰਕੇ ਬਹੁਤ ਸਾਰੀਆਂ ਨਹਿਰਾਂ ਦੀ ਸਫਾਈ ਨਹੀਂ ਹੋ ਪਾਈ। ਕਿਸਾਨਾਂ ਨੇ ਇਹ ਵੀ ਕਿਹਾ ਕਿ ਜਿੱਥੇ ਇਹਨਾਂ ਨਹਿਰਾਂ ਦੀ ਸਫਾਈ ਨਹੀਂ ਹੋ ਪਾਈ, ਉੱਥੇ ਹੀ ਤੁਹਾਨੂੰ ਦੱਸ ਦੇ ਕਿ ਪਾਣੀ ਛੱਡ ਦਿੱਤਾ ਗਿਆ ਤੇ ਨਹਿਰ ਦੇ ਵਿੱਚ ਜੜੀ ਬੂਟੀ ਤੇ ਗੰਦ ਪੈਣ ਕਰਕੇ ਜਿਹੜਾ ਆ ਇਹ ਨਹਿਰ ਦੇ ਅੰਤ ਟੇਲ ਤੱਕ ਪਾਣੀ ਨਹੀਂ ਪਹੁੰਚਦਾ, ਜਿਹਦੇ ਕਰਕੇ ਕਿਸਾਨ ਆਪਣੇ ਖੇਤਾਂ ਨੂੰ ਨਹਿਰੀ ਵਿਭਾਗ ਦੇ ਪਾਣੀ ਦੀ ਸਿੰਚਾਈ ਕਰਨ ਦੇ ਵਿੱਚ ਅਸਮਰਥ ਆ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਆ ਕਰਨਾ ਪੈਣ ਡਿਆ ਆ। ਉੱਥੇ ਹੀ ਕਿਸਾਨਾਂ ਨੇ ਇਹ ਵੀ ਗੱਲ ਕਹੀ ਕਿ ਇਹਦੀ ਪੁਖਤਾ ਜਾਣਕਾਰੀ ਹੋਣੀ ਚਾਹੀਦੀ ਹੈ ਤੇ ਪੁਖਤਾ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਕਿ ਇਹ ਸਫਾਈ ਕਿਉਂ ਨਹੀਂ ਹੋਈ ਤੇ ਜਿਹੜਾ ਪਾਣੀ ਟੇਲ ਤੱਕ ਨਹੀਂ ਪਹੁੰਚਦਾ ਪਿਆ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ ਹੈ। ਤੁਸੀਂ ਤਸਵੀਰਾਂ ਦੇਖਦੇ ਪਏ ਹੋ ਆਪਣੀ ਤਸਵੀਰ ਦੇ ਉੱਤੇ, ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ।
ਸਫਾਈ ਨਹਿਰਾਂ ਦੀ ਹੈ ਹੀ ਨਹੀਂ ਕਿ ਪਾਣੀ ਸੂਏ 'ਚ ਆ ਨਹੀਂ ਰਿਹਾ ਜੀ। ਹਾਂਜੀ, ਤੇ ਟੇਲਾਂ ਤੇ ਪਾਣੀ ਜਾਣ ਡਿਆ, ਸਫਾਈ ਹੈ ਨਹੀਂ। ਵੇਖੋ ਤੁਹਾਡੇ ਸਾਹਮਣੇ ਸਫਾਈ ਤਾਂ ਹੋ ਨਹੀਂ ਰਹੀ ਦੀ। ਹਾਂਜੀ, ਇੱਟਾਂ ਟੁੱਟੀਆਂ ਨੇ, ਹਰ ਪਾਸੇ ਸੂਏ ਦਾ ਮਾੜਾ ਹਾਲ ਆ।
ਘਾਹ ਬੂਟ ਵਿੱਚ ਬੜਾ, ਹੋਰ ਕੀ ਕੀ ਵਿੱਚ ਬੂਟੀ ਬਾਟੀ?
ਘਾਹ ਬੂਟ ਬਹੁਤ ਜ਼ਿਆਦਾ ਵਿੱਚ ਜੀ। ਬੂਟੀ ਬਾਟੀ ਆ ਸਭ ਕੁਝ ਵਿੱਚ। ਵੇਖੋ ਘਾਹ ਕਿੰਨਾ ਵਾ। ਹਾਂਜੀ।
ਤੇ ਜਿਹੜਾ ਸਰਕਾਰੀ ਦੇ ਟੇਲਾਂ ਦੇ ਪਾਣੀ ਪਜਾਮਾ ਕਿੰਨਾ ਕੁ ਪੁੱਜ ਗਿਆ?
ਟੇਲਾਂ ਦੇ ਪਾਣੀ ਕਿੰਨਾ ਕੁ ਪਹੁੰਚਾ? ਪਾਣੀ ਪਹੁੰਚ ਨਹੀਂ ਡਿਆ ਟੇਲਾਂ ਤੇ ਜੀ। ਪਾਣੀ ਘੱਟ ਹੀ ਪਹੁੰਚਣ ਡਿਆ।
ਇਹ ਕਿਹੜੀ ਟੇਲ ਆ?
ਇਹ ਮੁਸਤਾ ਨੂੰ ਜਾਂਦੀ, ਬੱਚਕ ਨੂੰ ਜਾਂਦੀ ਹੈ ਜੀ।
ਅੱਛਾ, ਹੋਰ ਵੀ ਕਹਿੰਦੇ ਉਹ ਵੀ ਜਿਹੜੇ ਖਾਲੇ ਬਣਾਏ ਰੁੜ ਗਏ ਉਹ ਵੀ?
ਚੌਰਾਂ ਤੱਕ। ਸਾਡੇ ਉੱਧਰ ਤਾਂ ਰੋਹੀ ਵਾਲ ਖਾਲੇ ਬਣਿਆ, ਖਾਲੇ ਨਵੇਂ ਬਣੇ, ਖਾਲੇ ਰੁੜ ਗਏ ਆ ਜੀ। ਖਾਲੇ ਸੀਮੈਂਟ ਹੀ ਨਹੀਂ ਪਾਇਆ ਖਾਲ ਦੇ ਵਿੱਚ, ਕੱਚਾ ਸੀਮੈਂਟ ਮਾੜਾ ਮੋਟਾ ਪਾਇਆ, ਖਾਲ ਰੁੜ ਗਿਆ ਸਾਰੇ, ਟੁੱਟ ਗਿਆ, ਪਾਣੀ ਪਾਣੀ ਨਹੀਂ ਜਾਣ ਡਿਆ। ਹਾਂਜੀ।
ਤੇ ਜਿਹੜੀ ਸਰਕਾਰ ਦਾਅਵੇ ਕਰਦੀ ਸੀ?
ਦਾਅਵੇ ਤਾਂ ਸਰਕਾਰ ਬਥੇਰੇ ਕਰਦੀ, ਆਹ ਕਰ ਦਾਂਗੇ, ਜੇ ਕਰਦਾ। ਸਰਕਾਰ ਨੇ ਕੀਤਾ ਕੀ ਆ? ਕੱਖ ਨਹੀਂ ਕੀਤਾ ਜੀ। ਸਿਰਫ ਵੋਟਾਂ ਵਾਸਤੇ ਹੀ ਆ।
ਨਹਿਰਾਂ ਦੀ ਸਫਾਈ ਹੋਈ ਕੋਈ?
ਕੋਈ ਨਹਿਰਾਂ ਸਫਾਈ ਨਹੀਂ ਹੋਈ। ਕੀਤੀ ਆ ਮਾੜੀ ਮੋਟੀ ਕੀਤੀ, ਕੀ ਸਫਾਈ ਕੀਤੀ ਇਹਨਾਂ?
ਮੇਰਾ ਨਾਮ ਗੁਰਦੀਪ ਸਿੰਘ ਆ ਤੇ ਮੈਂ ਮੁਸਤਫਾ ਜੱਟਾਂ ਦਾ ਕਿਸਾਨ ਆ। ਮੇਰੀ ਜ਼ਮੀਨ ਦੋ ਖਾਲਿਆਂ ਤੇ ਪੈਂਦੀ ਆ। ਇੱਕ ਖਾਲਾ ਨਵਾਂ ਪਿੰਡ ਸਰਦਾਰਾਂ ਭੁੰਬਲੀ ਨੂੰ ਜਾਂਦਾ, ਦੂਸਰਾ ਇੱਥੇ ਬੱਬੇ ਵਾਲੀ ਗਾਜੀਕੋਟ ਤੋਂ ਰਜਵਾਹ ਨਿਕਲਦਾ। ਤੇ ਅਸੀਂ ਕੋਸ਼ਿਸ਼ ਤੇ ਸਾਡੀ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਖੇਤੀ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਕਰੀਏ। ਜੇ ਨਹਿਰੀ ਪਾਣੀ, ਕੁਦਰਤੀ ਪਾਣੀ ਦੀ ਵਰਤੋਂ ਕਰਾਂਗੇ ਤੇ ਥੱਲੜਾ ਪਾਣੀ ਵੀ ਬਚੂਗਾ ਤੇ ਬਿਜਲੀ ਵੀ ਬਚੇਗੀ ਤੇ ਜ਼ਿਮੀਂਦਾਰ ਵੀ ਬਚੇਗਾ। ਇਸ ਕਰਕੇ ਇਹ ਪੰਜਾਬ ਸਰਕਾਰ ਨੇ ਜੇ ਨਹਿਰੀ ਪਾਣੀ ਦੀ ਪ੍ਰਬੰਧ ਦੀ ਘਾਟ ਕਾਰਨ ਵੀ ਟਾਈਮ ਦੇ ਨਾਲ ਖਾਲਿਆਂ ਦੀ ਸਫਾਈ ਨਹੀਂ ਹੋਈ, ਟਾਈਮ ਦੇ ਨਾਲ ਟੈਂਡਰ ਨਹੀਂ ਹੁੰਦੇ। ਜੇ ਟੈਂਡਰ ਹੁੰਦੇ ਆ ਤੇ ਉਹ ਉਸ ਟਾਈਮ ਹੁੰਦੇ ਆ ਵੀ ਉਹ ਉਧਰੋਂ ਪਾਣੀ ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਉਹ ਪਾਣੀ ਛੱਡ ਦਿੰਦੇ ਆ ਤੇ ਫਿਰ ਮਾੜੀ ਮੋਟੀ ਜੇਸੀਬੀ ਫੇਰ ਕੇ ਤੇ ਉਹ ਖਾਨਾ ਪੂਰਤੀ ਕਰਕੇ ਤੇ ਉਹ ਸਾਰਾ ਕੰਮ ਸਫਾਈ ਦਾ ਲਪੇਟ ਲਿਆ ਜਾਂਦਾ ਤੇ ਕਰੋੜਾਂ ਰੁਪਈਏ ਦਾ ਜਿਹੜਾ ਉਹ ਹੇਰਾਫੇਰੀ ਹੋ ਜਾਂਦੀ ਆ। ਤੇ ਹੇਰਾਫੇਰੀ ਹੋਣ ਕਰਕੇ ਉਹ ਜ਼ਿਮੀਂਦਾਰ ਨੂੰ ਟਾਈਮ ਦੇ ਨਾਲ ਟੇਲਾਂ ਤੇ ਪਾਣੀ ਨਹੀਂ ਪਹੁੰਚਦਾ, ਪੂਰਾ ਨਹੀਂ ਪਹੁੰਚਦਾ ਤੇ ਜ਼ਿਮੀਂਦਾਰਾਂ ਵਿਚਾਰਿਆਂ ਨੂੰ ਬੋਰੀਆਂ ਲਾਉਣੀਆਂ ਪੈਂਦੀਆਂ ਨੇ ਮੋਗਿਆਂ ਦੇ ਅੱਗੇ, ਬੋਰੀਆਂ ਲਾ ਕੇ ਫਿਰ ਪਾਣੀ ਚਾੜਿਆ ਜਾਂਦਾ ਜਿਹੜਾ ਕਿ ਮਾੜਾ ਮੋਟਾ ਹੁੰਦਾ। ਕਈ ਖਾਲੇ ਸਰਕਾਰ ਨੇ ਪੱਕੇ ਕੀਤੇ ਆ ਤੇ ਉਹ ਪੱਕੇ ਮਗਰੋਂ ਹੋਏ ਆ ਤੇ ਟੁੱਟ ਅਗੇਤੇ ਗਏ ਆ। ਕਰੋੜਾਂ ਰੁਪਈਆ ਸਰਕਾਰ ਨੇ ਉਹ 'ਤੇ ਇਨਵੈਸਟ ਕੀਤਾ, ਪਰ ਉਹ 'ਤੇ ਘਟੀਆ ਮਟੀਰੀਅਲ ਹੋਣ ਕਰਕੇ, ਪੂਰਾ ਮਟੀਰੀਅਲ ਨਾ ਲਾਉਣ ਕਰਕੇ ਉਹ ਕਈ ਜਗ੍ਹਾ ਤੋਂ ਟੁੱਟ ਜਾਂਦਾ ਤੇ ਟੁੱਟਣ ਕਰਕੇ ਕਈ ਵਾਰਾਂ ਦੋ ਦੋ ਦਿਨ ਉਹ 'ਚ ਪਾਣੀ ਨਹੀਂ ਛੱਡਿਆ ਜਾਂਦਾ ਸੂਏ ਦੇ ਵਿੱਚ ਤੇ ਟਾਈਮ ਦੇ ਨਾਲ ਜ਼ਿਮੀਂਦਾਰ ਨੂੰ ਪਾਣੀ ਨਹੀਂ ਮਿਲਦਾ ਤੇ ਬਿਜਾਈ ਦਾ ਕੰਮ ਜਿਹੜਾ ਵਾ ਉਹ ਲੇਟ ਹੁੰਦਾ, ਬੜੀ ਪਰੇਸ਼ਾਨੀ ਹੁੰਦੀ ਆ। ਅਸੀਂ ਤੇ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿਉਂ ਬਾਰ-ਬਾਰ ਸੂਏ ਟੁੱਟਦੇ ਆ, ਕਿਉਂ ਬਾਰ-ਬਾਰ ਇਦਾਂ ਹੁੰਦਾ।
ਇਸ ਕਰਕੇ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ, ਜਿਹੜੇ ਕੰਕਰੀਟ ਦੇ ਬਣੇ ਖਾਲੇ ਆ ਉਹਨਾਂ ਦਾ ਦੇਖਿਆ ਜਾਵੇ ਵੀ ਇਹ ਜਿਹੜਾ ਘਟੀਆ ਮਟੀਰੀਅਲ ਲੱਗਾ ਉਹਦਾ ਜ਼ਿੰਮੇਵਾਰ ਕੌਣ ਆ, ਇਹ ਕਿੱਥੇ ਹੇਰਾਫੇਰੀ ਹੋਈ ਆ, ਕਿਉਂ ਇਦਾਂ ਹੋਇਆ ਵਾ, ਉਹਨੂੰ ਠੀਕ ਕਰਵਾਇਆ ਜਾਵੇ ਤੇ ਖਾਲਿਆਂ ਦੇ ਵਿੱਚ ਪੂਰਾ ਪ੍ਰਾਪਰ ਪਾਣੀ ਛੱਡਿਆ ਜਾਵੇ। ਜੇ ਪਾਣੀ ਪੂਰਾ ਛੱਡਾਂਗੇ ਤੇ ਸਾਡਾ ਹੇਠਲਾ ਪਾਣੀ ਵੀ ਬਚੇਗਾ ਤੇ ਹੇਠਲਾ ਪਾਣੀ ਬਚਾਉਣਾ ਇਸ ਮੌਕੇ ਬਹੁਤ ਜ਼ਰੂਰੀ ਆ ਤੇ ਖੇਤੀ ਵਾਸਤੇ ਲਾਹੇਵੰਦ ਵਾ ਇਹ ਜਿਹੜਾ ਸਾਡਾ ਕੁਦਰਤੀ ਪਾਣੀ ਆ। ਇੰਨਾ ਕੁਝ ਕਹਿੰਦਾ ਹੋਇਆ ਇਹ ਮਹਿਕਮਿਆਂ ਤੋਂ ਜਾਂਚ ਦੀ ਮੰਗ ਕਰਦਾ।
ਮੇਰਾ ਨਾਮ SDO Amit Kumar Luna, drainage Gurdaspur ਤੋਂ। ਹੜ੍ਹ ਰੋਕੂ ਪ੍ਰਬੰਧ ਜਿਹੜੇ ਸਾਡੇ ਆ ਉਹ ਇਸ ਤਰ੍ਹਾਂ ਨੇ ਕਿ ਸਾਡੇ ਜਿਹੜੇ ਸਭ ਤੋਂ ਪਹਿਲਾਂ ਜਿਹੜੀ ਸਾਡੇ ਡਿਵੀਜ਼ਨ ਲੈਵਲ ਦੇ ਪਲੱਸ ਜ਼ਿਲ੍ਹਾ ਲੈਵਲ ਦੇ DC office 'ਤੇ ਇੱਕ ਫਲੱਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜਿੱਥੇ ਆਉਣ ਵਾਲੇ ਫਲੱਡ ਦੇ ਜਿੰਨੇ ਵੀ ਅਪਡੇਟਸ ਨੇ ਉਹ ਦਿੱਤੇ ਜਾਣਗੇ ਅਤੇ ਹੜ੍ਹ ਰੋਕੂ ਪ੍ਰਬੰਧ ਕਰਵਾਏ ਜਾਣਗੇ। ਇਸ ਤੋਂ ਇਲਾਵਾ ਸਾਡੇ ਮੰਡਲ ਦਫ਼ਤਰ ਅਧੀਨ SDMF fund ਦੇ ਰਾਹੀਂ 10 ਕਰੋੜ ਦੀ ਲਾਗਤ ਨਾਲ ਕੰਮ ਕਰਵਾਏ ਜਾ ਰਹੇ ਨੇ, ਜੋ ਕਿ ਚੱਲ ਰਹੇ ਨੇ। ਇਸ ਤੋਂ ਇਲਾਵਾ 3.5 ਕਰੋੜ ਰੁਪਏ ਨਾਲ ਸਾਡੀ ਜਿਹੜੀ ਡਰੇਨਾਂ ਦੀ ਸਫਾਈਆਂ ਦੇ ਕੰਮ ਚੱਲ ਰਹੇ ਨੇ। ਇਸ ਤੋਂ ਇਲਾਵਾ ਸਾਡੇ 60 ਤੋਂ 70 ਹਜ਼ਾਰ ਜਿਹੜੀ ਖਾਲੀ ਬੋਰੀਆਂ ਦਾ ਪ੍ਰਬੰਧ ਕੀਤਾ ਗਿਆ, ਜੋ ਅਸੀਂ ਐਮਰਜੈਂਸੀ ਵੇਲੇ ਵਰਤੀ ਜਾਵੇਗੀ ਤਾਂ ਜੋ ਫਲੱਡ ਨੂੰ ਰੋਕਿਆ ਜਾ ਸਕੇ। ਬਾਕੀ ਜੋ ਵੀ ਸਾਡੇ ਉੱਚ ਅਧਿਕਾਰੀਆਂ ਵੱਲੋਂ ਅਪਡੇਟਸ ਆਉਣਗੇ ਫਲੱਡ ਨਾਲ ਰਿਲੇਟਿਡ, ਉਹ ਨਾਲ ਦੀ ਨਾਲ ਅਸੀਂ DC office ਤੇ ਜ਼ਿਲ੍ਹਾ ਪ੍ਰਬੰਧਕੀ ਨੂੰ ਆਪਾਂ ਸੂਚਿਤ ਕਰ ਦਿੱਤਾ ਜਾਵੇਗਾ।
ਸਰਕਾਰ ਵੱਲੋਂ ਤਿਆਰੀਆਂ ਪੂਰੀਆਂ ਨੇ?
ਜੀ ਜੀ, ਸਰਕਾਰ ਵੱਲੋਂ ਤਿਆਰੀ ਪੂਰੀ ਹੈ।